ਲੈ ਵੀ ਮਿੱਤਰੋ, ਪੱਚੀ ਕੁ ਦਿਨ ਪਹਿਲਾਂ ਛੋਟਾ ਭਰਾ ਆਇਆ ਤਾ ਇਟਲੀ ਤੋਂ, ਆ ਕੇ ਪਰਿਵਾਰ ਨੂੰ ਮਿਲਿਆ ਗਿਲਿਆ ਵੀ, ਤੇ ਉਹਨੇ ਆਪਣਾ ਖੇਤੀ ਵਾਲਾ ਪੁੱਸ ਵੀ ਜਿਹੜਾ ਥਾ ਉਹ ਵੀ ਪੂਰਾ ਕਰ ਗਿਆ। ਟਰੈਕਟਰ ਟਰੂਟਰ ਚਲਾਇਆ, ਅੱਠ ਨੌ ਕਿੱਲਿਆਂ ਦਾ ਗਾਹਣ ਤਾਂ ਮੈਂ ਕਰ ਲਿਆ ਤਾ, ਜਿਹੜਾ ਦੋ ਤਿੰਨ ਕਿੱਲਿਆਂ ਦਾ ਰਹਿ ਗਿਆ ਤਾ ਉਹ ਇਹਨੇ ਕਰ ਲਿਆ। ਆ ਕੇ ਆਪਣਾ ਭਾਈ ਰੇਹ ਰੂਹ ਵੀ ਪਵਾਏ ਮੇਰੇ ਨਾਲ, ਹੋਰ ਕੰਮ ਵੀ ਸਾਰੇ ਖੇਤੀਬਾੜੀ ਦੇ ਕਰਾਉਂਦਾ ਰਿਹਾ ਤੇ ਆਪਣਾ ਜੋ ਵੀ ਕੰਮ ਤਾਂ ਸਾਰੇ 'ਚ ਹੱਥ ਇਹਨੇ ਵਟਾਇਆ ਨਾਲ, ਰੇਹ ਪਵਾ ਗਿਆ, ਲਾਗਾਂ ਲੂਗਾਂ ਪਰ ਜਿਹੜੀਆਂ ਸਪਰੇਹਾਂ ਸਪਰੂਹਾਂ ਕਰਨੇ ਵਾਲੀਆਂ ਤੀਆਂ ਉਹ ਕਰ ਗਿਆ ਤੇ ਆਪਣੇ ਸ਼ੌਂਕ ਵੀ ਪੂਰੇ ਕਰੇ। ਮੀਟ ਮੂਟ ਸੋਹਣਾ ਪੰਜ ਚਾਰ ਵਾਰ ਪੱਚੀ ਦਿਨ 'ਚ ਬਣਾ ਕੇ ਆਪਣਾ ਚਿਕਨ ਵਧੀਆ ਖਾਂਦਾ ਰਿਹਾ, ਇੰਜੋਏ ਵੀ ਫੁੱਲ ਕਰਿਆ, ਠੀਕ ਆ। ਤੇ ਰਾਤ ਵਾਲੀਆਂ ਜਿਹੜੀਆਂ ਮਹਿਫਲਾਂ ਇੱਥੇ ਅੱਡੇ ਪਰ ਲੱਗਦੀਆਂ ਨੌਜਵਾਨਾਂ ਦੀਆਂ, ਉਹਨਾਂ 'ਚ ਵੀ ਸੋਹਣਾ ਇੰਜੋਏ ਕਰਿਆ, ਠੰਡੇ ਠੁੰਡੇ ਸੋਹਣੇ ਚੱਲਦੇ ਰਹੇ, ਉਹਨਾਂ 'ਚ ਵੀ ਆਪਣਾ ਬੈਠਦਾ ਰਿਹਾ, ਯਾਰਾਂ ਮਿੱਤਰਾਂ ਨੂੰ ਮਿਲਿਆ, ਸਾਰੇ ਹੀ ਭੁੱਸ ਜਿਹੜੇ ਇੱਥੇ ਆਪਣੇ ਪੂਰੇ ਕਰੇ ਤੇ ਸੇਵਾ ਵੀ ਗੁਰੂ ਘਰ ਦੀ ਚਮਕੌਰ ਸਾਹਿਬ ਕਰਦਾ ਰਿਹਾ, ਕਿਉਂਕਿ ਜੋ ਮਿਲਿਆ ਇੱਥੋਂ ਹੀ ਮਿਲਿਆ। ਸਾਰੇ ਕਿਤੇ ਭਟਕ ਲਏ ਤੇ ਪਹਿਲਾਂ, ਬਾਬੇ ਨਾਨਕ ਦੀ ਕਿਰਪਾ ਨਾਲ ਇੱਥੇ ਜੁੜ ਗਏ। ਸੋ ਕਈ ਵੀਰਾਂ ਨੇ ਇਹ ਵੀ ਕਿਹਾ, ਉਹ ਕਹਿੰਦੇ ਕਿਆ ਗੱਲ ਤੀ, ਹੁਣ ਤਾਂ ਗਿਆ ਤਾਂ ਸੱਤ ਅੱਠ ਮਹੀਨੇ ਬਾਅਦ ਇਹ ਆ ਗਿਆ, ਸੱਤਰ ਅੱਸੀ ਹਜ਼ਾਰ ਰੁਪਈਆ ਖਰਾਬ ਕਰਿਆ ਆ। ਸੋ ਮਿੱਤਰੋ, ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ, ਇਹ ਮੰਨਦੇ ਹਾਂ ਵੀ ਪੈਸੇ ਬਿਨਾਂ ਗੁਜ਼ਾਰਾ ਵੀ ਹੈ ਨਹੀਂ, ਪਰ ਪੈਸਾ ਹੀ ਸਭ ਕੁਛ ਨਹੀਂ ਹੈ। ਸੋ ਹੁਣ ਪੱਚੀ ਦਿਨ ਲਾ ਕੇ ਜਾਣ ਦੀਆਂ ਤਿਆਰੀਆਂ, ਟੱਬਰ ਨੂੰ ਮਿਲ ਗਿਆ, ਸਾਰੇ ਖੁਸ਼ ਹਾਂ। ਤੇ ਪੈਸਾ ਮੈਂ ਫੇਰ ਵੀ ਕਹਿਣਾ ਵੀ ਠੀਕ ਆ, ਇਨਸਾਨਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ, ਵਿਦੇਸ਼ਾਂ 'ਚ ਵੀ ਜਾਣਾ ਪੈਂਦਾ। ਹੁਣ ਕਈ ਬੰਦੇ ਵੀਡੀਓ ਦੇਖ ਕੇ ਕਹਿਣਗੇ ਵੀ ਨਾ ਭੇਜਦਾ ਤੂੰ ਇਹਨੂੰ ਫਿਰ, ਜੇ ਪੈਸੇ ਦੀ ਲੋੜ ਨਹੀਂ ਸੀ। ਪੈਸੇ ਦੀ ਵੀ ਲੋੜ ਹੁੰਦੀ ਆ, ਪਰ ਪੈਸਾ ਹੀ ਸਭ ਕੁਛ ਵੀ ਨਹੀਂ ਹੁੰਦਾ, ਆਪਣੇ ਪਰਿਵਾਰ ਤੇ ਉੱਪਰ ਨੂੰ ਪੈਸਾ ਨਹੀਂ ਹੈ। ਸੋ ਮੈਂ ਤਾਂ ਇਹੀ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਜਦ ਵੀ ਜਿਹਦਾ ਵੀ ਵਿਦੇਸ਼ ਵਾਲਿਆਂ ਦਾ ਭਾਈ ਟਾਈਮ ਲੱਗਦਾ, ਜ਼ਰੂਰ ਆਪਣੇ ਪਰਿਵਾਰ 'ਚ ਗੇੜਾ ਮਾਰਦੇ ਰਿਹਾ ਕਰੋ। ਜਿਨ੍ਹਾਂ ਦੀ ਮਜਬੂਰੀ ਆ ਕੋਈ ਕਾਗਜ਼ਾਂ ਪੱਤਰਾਂ ਦੀ, ਕੋਈ ਆ ਹੀ ਨਹੀਂ ਸਕਦਾ, ਉਹ ਵੱਖਰੀ ਗੱਲ ਆ। ਮੈਂ ਤਾਂ ਇਹਨੂੰ ਫੇਰ ਕਹਿ ਤਾ ਵੀ ਸਿਆਲ 'ਚ ਚਾਹੇ ਫੇਰ ਮੁੜ ਆਈਂ, ਕਿਤੇ ਨਹੀਂ, ਥੋੜ੍ਹੇ ਜਿਹੇ ਦੋ ਮਹੀਨੇ ਸਮਝ ਲੈ, ਇਹ ਸਮਝ ਲਏਂਗੇ ਵਿਹਲੇ ਬੈਠ ਲਏ ਸਹੀ। ਪਰ ਜਿਹੜੀ ਪਰਿਵਾਰ ਨੂੰ ਆ ਕੇ ਮਿਲਣ 'ਚ ਪਰਿਵਾਰ ਨੂੰ ਵੀ ਖੁਸ਼ੀ ਹੁੰਦੀ ਆ ਤੇ ਬੰਦੇ ਦਾ ਵੀ ਮਨ ਹੋਰ ਹੋ ਜਾਂਦਾ। ਕੋਈ ਕਹਿਣ ਤਾਂ ਇਹ ਤਾਂ ਹੁਣ ਪੱਕਾ ਹੀ ਆ ਗਿਆ, ਇਹ ਤੇ ਉੱਥੇ ਕੰਮ ਨਹੀਂ ਹੋਇਆ। ਸੋ ਮਿੱਤਰੋ, ਕੋਈ ਗੱਲ ਨਹੀਂ, ਆਹ ਦੇਖੋ ਦੁਬਾਰਾ ਜਾ ਰਿਹਾ, ਉੱਥੇ ਹੀ ਜਾ ਰਿਹਾ। ਕਈ ਕਹਿਣ ਤੇ ਡੌਂਕੀ ਲਾ ਕੇ ਹੁਣ ਅਮਰੀਕਾ ਜਾਊਗਾ, ਪੈਸੇ ਲੈਣ ਆਇਆ ਹੋਣਾ। ਸੋ ਸਿਰਫ ਪਰਿਵਾਰ ਨੂੰ ਮਿਲਣੇ ਆਇਆ ਤਾਂ ਮਿਲ ਗਿਆ, ਮਿਲ ਕੇ ਹੁਣ ਦੁਬਾਰਾ ਫੇਰ ਇਟਲੀ ਨੂੰ ਇਹ ਚੱਲਿਆ ਤੇ ਖੁੱਲ੍ਹੀਆਂ ਛੁੱਟੀਆਂ ਫੇਰ ਦੇ ਤੀਆਂ ਵੀ ਭਰਾਵਾ ਕੋਈ ਨਹੀਂ, ਚਾਹੇ ਸਿਆਲ 'ਚ ਫੇਰ ਮੁੜ ਆਈਂ। ਸਮਝ ਲੈਂਗੇ ਦੋ ਮਹੀਨੇ ਵਿਹਲੇ ਹੀ ਬੈਠ ਗਏ ਸੀ ਉੱਥੇ। ਆਹ ਦੇਖੋ ਹੁਣ ਜਿਹੜਾ ਮਾਂ ਦਾ ਦਿਲ ਤਾਂ ਇਹਨੂੰ ਤਾਂ ਮਾੜੀ ਮੋਟੀ ਤਸੱਲੀ ਮਿਲ ਗਈ, ਇਹ ਤਸੱਲੀ ਵੀਡੀਓ ਕਾਲਾਂ ਪਰ ਜਾਂ ਫੋਨਾਂ ਪਰ ਨਹੀਂ ਮਿਲਦੀ। ਹੁਣ ਫੇਰ ਸਾਲ ਜੋਗੀ ਮੰਮੀ ਸਾਡੀ ਹੋ ਗਈ, ਕੋਈ ਗੱਲ ਨਹੀਂ, ਵਿੱਚ ਨੂੰ ਫੇਰ ਗੇੜਾ ਮਾਰ ਜੂਗਾ।
ਆਹ ਹੁਣ ਭਰਾ ਸਾਡਾ ਜਾ ਰਿਹਾ ਨਾਲ ਇਹਨੂੰ ਚੜ੍ਹਾਉਣ ਵਾਸਤੇ। ਇੱਥੋਂ ਹੁਣ ਬੱਸ ਰਾਹੀਂ ਦਿੱਲੀ, ਅਤੇ ਦਿੱਲੀ ਤੋਂ ਫਿਰ ਹੁਣ ਭਾਈ ਇੰਡੀਗੋ ਜਿਹਦੀ ਫਲਾਈਟ ਆ ਕਤਰ ਦੀ, ਕਤਰ ਸਟੇਅ ਆ, ਉੱਥੋਂ ਸਿੱਧਾ ਇਟਲੀ। ਕੱਲ੍ਹ ਜਹਾਜ਼ਾਂ 'ਚ ਵੀ ਕੋਈ ਤਕਨੀਕੀ ਪ੍ਰੋਬਲਮ ਆ ਗਈ ਤੀ, ਪਰ ਬਾਬਿਆਂ ਦੀ ਐਸੀ ਕਿਰਪਾ ਹੋਈ, ਜਦ ਨੂੰ ਇਹ ਗਿਆ ਜਦ ਨੂੰ ਸਭ ਕੁਝ ਠੀਕ ਹੋ ਗਿਆ ਅਤੇ ਫਲਾਈਟ ਆ ਜਿਹੜੀ ਇਹਦੀ ਟਾਈਮ ਸਿਰ ਹੋ ਗਈ।